ਜੇਕਰ ਤੁਸੀਂ ਵੀ ਬਿਲੋਂਗ ਕਰਦੇ ਹੋ ਪੰਜਾਬ ਤੋਂ, ਤੇ ਇਹ ਵੈਕੈਂਸੀ ਆ ANM ਦੀ। ANM ਦੀ NHM ਦੇ ਅੰਡਰ ਬਹੁਤ ਵੱਡੀ ਵੈਕੈਂਸੀ ਆ, ਜਿਹੜੀ ਕੱਲ ਜਿਹਦਾ ਨੋਟੀਫਿਕੇਸ਼ਨ ਹੈ ਉਹ ਰਿਲੀਜ਼ ਕੀਤਾ ਗਿਆ ਹੈ। ਤੇ ਜਿਹੜੇ ਤੁਹਾਡੇ ਹੈਲਥ ਮਿਨਿਸਟਰ ਨੇ, ਉਹਨਾਂ ਨੇ ਇਸ ਵੈਕੈਂਸੀ ਨੂੰ 700 ਪਲੱਸ ਪੋਸਟਾਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਨੈਸ਼ਨਲ ਹੈਲਥ ਮਿਸ਼ਨ ਦੇ ਅੰਡਰ ਜਿਹੜੀਆਂ ਵੈਕੈਂਸੀਜ਼ ਦੇ ਫਾਰਮ ਹੁਣ ਅਪਲਾਈ ਹੋਣੇ ਨੇ। ਤੇ ਵੀਡੀਓ ਨੂੰ ਕੰਪਲੀਟ ਵੇਖ ਲਿਓ। ਜੇ ਤੁਸੀਂ ਵੀ ANM ਕੀਤੀ ਹੋਈ ਆ ਤੇ ਮੈਮ ਤੁਸੀਂ ਵੀ ANM pass out ਕਰਦੇ ਹੀ ਲੈਣਾ ਚਾਹੁੰਦੇ ਹੋ ਇੱਕ ਸਿਕਿਉਰ ਜੋਬ, ਤੇ ਮੈਂ ANM ਦੀ ਦੋ ਵੈਕੈਂਸੀਜ਼ ਬਾਰੇ ਤੁਹਾਨੂੰ ਦੱਸਾਂਗੀ। ਪਹਿਲੀ ਵੈਕੈਂਸੀ ਆ ਜਿਹੜੀ ਇੱਕ ਕੰਟਰੈਕਚੁਅਲ ਪੋਸਟ ਆ, ਲੇਕਿਨ ਇਹ ਜਿਹੜੀ ਪੋਸਟ ਆ ਨੈਸ਼ਨਲ ਹੈਲਥ ਮਿਸ਼ਨ ਦੇ ਅੰਡਰ ਆ, ਸਿਰਫ ਪੋਸਟ ਕੰਟਰੈਕਚੁਅਲ ਹੈ। सैलरी आपको परमानेंट जॉब जितनी ही मिलेगी। जो 21,000 आपको सैलरी मिलती है गवर्नमेंट ऑफ पंजाब की ओर से, वही वैकेंसी की जो सेम आपको पे स्केल है NHM के अंडर मिलेगा। ਤੇ ਮੈਮ ਦੂਜੀ ਵੈਕੈਂਸੀ ਆ ਪਰਮਾਨੈਂਟ ਵੈਕੈਂਸੀ। ਇਹ ਨੇ 690 ਪੋਸਟਾਂ ਜਿਹੜੀਆਂ DHS ਦੀ ਆਉਣ ਵਾਲੀਆਂ ਨੇ ਫਰਵਰੀ ਮਹੀਨੇ ਦੇ ਵਿੱਚ। ਤੇ ਮੈਮ ਆਪਾਂ ਦੋ ਵੈਕੈਂਸੀਜ਼ ਦੀ ਤਿਆਰੀ ਕਰ ਸਕਦੇ ਹਾਂ। ਮੈਮ ਤਿਆਰੀ ਕਿਵੇਂ ਕਰੀਏ? ਤੇ ਤਿਆਰੀ ਕਰਨ ਦਾ ਬੈਸਟ ਤਰੀਕਾ ਤੁਹਾਨੂੰ ਮਿਲੂਗਾ Regnaar Nursing academy ਤੋਂ। ਤੁਸੀਂ ਪਿਛਲੇ 4-5 ਸਾਲਾਂ ਦੇ ਰਿਜ਼ਲਟ ਜਿਹੜੇ ਨੇ ਉਹ ਚੱਕ ਕੇ ਵੇਖ ਸਕਦੇ ਹੋ ਮੈਮ, ਫਸਟ ਰੈਂਕ ਤੋਂ ਲੈ ਕੇ ਤੇ ਜਿਹੜੇ ਬੱਚੇ ਨੇ 500 ਬੱਚਿਆਂ ਨੇ ਸਿਲੈਕਸ਼ਨ ਲਿੱਤਾ ਆ, ਜਿਹੜਾ ਹੁਣ ਤੁਹਾਡਾ 986 ਪੋਸਟ ਦਾ ਪੇਪਰ ਹੋਇਆ ਸੀਗਾ ਤੇ ਹੁਣ ਵੀ 122 ਪੋਸਟਾਂ ਆਈਆਂ ਸੀਗੀਆਂ, ਤੇ ਤੁਸੀਂ ਉਹਦੇ ਵਿੱਚ ਟੌਪ ਰੈਂਕਰਸ ਦੇਖ ਸਕਦੇ ਹੋ। ਅੱਧੇ ਤੋਂ ਜ਼ਿਆਦਾ ਜਿਹੜੀਆਂ ਸੀਟਾਂ ਨੇ ਉਹ ਰੈਗਨਾਰ ਦੇ ਬੱਚਿਆਂ ਨੇ ਹਾਸਿਲ ਕੀਤੀ ਆ। ਤੇ ਜੇਕਰ ਤੁਸੀਂ ਵੀ ਸਿਕਿਉਰ ਕਰਨਾ ਚਾਹੁੰਦੇ ਹੋ, ਇੱਕ ਤਾਂ ਸਭ ਤੋਂ ਘੱਟ ਫੀਸ ਦੇ ਵਿੱਚ, ਦੂਜਾ ਸਾਡਾ ਜਿਹੜਾ ਮਟੀਰੀਅਲ ਮਿਲੂਗਾ ਉਹ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ, ਕਿਉਂਕਿ ਇਹ ਮਟੀਰੀਅਲ ਡਾਇਰੈਕਟਲੀ ਸਿਲੈਕਸ਼ਨ ਵਾਲਾ ਹੋਊਗਾ। ਤੀਜੀ ਥਿੰਗ ਮੈਮ ਕਿ ਆਪਾਂ ਘੱਟ ਫੀਸ ਦੇ ਵਿੱਚ ਤੁਹਾਨੂੰ ਇੰਨਾ ਵਧੀਆ ਮਟੀਰੀਅਲ ਦੇ ਦੇਵਾਂਗੇ ਕਿ ਤੁਹਾਡਾ ਜਿਹੜਾ ਸਿਲੈਕਸ਼ਨ ਹੈ ਉਹ ਸਿਕਿਉਰ ਹੋਊਗਾ। ਸਭ ਤੋਂ ਪਹਿਲਾਂ ਜਦੋਂ ਵੀ ਤੁਸੀਂ ਕਿਸੇ ਵੀ ਚੀਜ਼ ਨੂੰ ਜੁਆਇਨ ਕਰਦੇ ਹੋ, ਸਭ ਤੋਂ ਪਹਿਲਾਂ ਤੁਹਾਡੀ ਰਿਸਪੌਂਸਿਬਿਲਿਟੀਜ਼ ਹੁੰਦੀ ਆ ਕਿ ਉਹਨਾਂ ਦੇ ਸਿਲੈਕਸ਼ਨ ਚੈੱਕ ਕਰਨਾ। ਤੇ ਤੁਸੀਂ ਆਪਣੇ ਸਿਲੈਕਸ਼ਨ ਚੈੱਕ ਕਰ ਸਕਦੇ ਹੋ ਪਿਛਲੇ 5 ਸਾਲਾਂ ਦੇ, ਜਿਹਦੇ ਵਿੱਚ ਤੁਹਾਨੂੰ ਬੰਪਰ ਤੋਂ ਬੰਪਰ ਸਿਲੈਕਸ਼ਨ ਮਿਲਣਗੇ। ਤੇ ਜੇਕਰ ਤੁਸੀਂ ਵੀ ਜੁਆਇਨ ਕਰਨਾ ਚਾਹੁੰਦੇ ਹੋ ਤੇ ਤੁਹਾਡੇ ਕੋਲ ਆ 3 ਦਿਨ ਦਾ ਟਾਈਮ। ਸੰਡੇ ਤੱਕ ਜਿਹੜੀ ਇਹ ਆਫਰ ਹੈ ਇਹ ਵੈਲਿਡ ਰਹੂਗੀ। 2500 ਦੇ ਵਿੱਚ ਤੁਹਾਨੂੰ ਮਿਲਣ ਵਾਲਾ ਆ ਕੰਪਲੀਟ 6 ਮੰਥ ਦਾ ਪੈਕ। ਕਲਾਸਿਸ ਜਿਹੜੀਆਂ ਨੇ ਉਹ ਸਟਾਰਟ ਹੋ ਚੁੱਕੀਆਂ ਨੇ, ਜਿਹਦੇ ਵਿੱਚ ਤੁਹਾਨੂੰ ਬੈਸਟ ਤੋਂ ਬੈਸਟ ਕੰਟੈਂਟ ਮਿਲੂਗਾ। ਤੇ ਮੈਮ 6 ਮਹੀਨੇ ਦੀ ਵੈਲਿਡਿਟੀ ਸਿਰਫ 2500 ਦੇ ਵਿੱਚ, ਜਿਹਦੇ ਵਿੱਚ ਤੁਹਾਡੀ ਜਿਹੜੀ ਜੇ ਤੁਸੀਂ ਕੈਲਕੂਲੇਟ ਕਰਦੇ ਹੋ ਇੱਕ ਮਹੀਨੇ ਦੀ ਫੀਸ ਲਗਭਗ 450 ਜਾਂ ਫਿਰ 425 ਰੁਪਏ ਪੈਂਦੀ ਆ। ਠੀਕ ਆ ਬਈ? ਤੇ ਸਿਲੈਕਸ਼ਨ ਜ਼ਰੂਰ ਚੈੱਕ ਕਰ ਲਿਓ ਜੁਆਇਨ ਕਰਨ ਤੋਂ ਪਹਿਲਾਂ, ਕਿਉਂਕਿ ਕਾਫੀ ਬੱਚੇ ਇਦਾਂ ਦੇ ਨੇ ਮੈਮ ਜੋ ਸਿਰਫ ਫੀਸ ਚੈੱਕ ਕਰਦੇ ਨੇ ਕਿ ਮੈਮ ਫੀਸ ਜਿੱਥੇ ਘੱਟ ਹੋਊਗੀ ਆਪਾਂ ਉੱਥੇ ਹੀ ਜੁਆਇਨ ਕਰਾਂਗੇ। ਲੇਕਿਨ ਆਪਣਾ ਜਿਹੜਾ ਮੇਨ ਮੋਟਿਵ ਆ ਉਹ ਸਿਰਫ ਇਹ ਕੀ ਆ ਕਿ ਮੈਮ ਬੱਚਿਆਂ ਦੀ ਸਿਲੈਕਸ਼ਨ ਹੋਣੀ ਚਾਹੀਦੀ ਆ। 2500 ਫੀਸ ਦੇ ਵਿੱਚ ਤੁਹਾਨੂੰ ਕੰਪਲੀਟ 6 ਮੰਥ ਦਾ ਬੈਚ ਮਿਲ ਰਿਹਾ। ਤੇ ਜਿਹੜੇ ਬੱਚੇ ਇਹ ਸੋਚਦੇ ਨੇ ਮੈਮ ਸਾਨੂੰ 1 ਈਅਰ ਦੀ ਵੈਲਿਡਿਟੀ ਚਾਹੀਦੀ ਆ, ਦੇਖੋ 1 ਈਅਰ ਦੀ ਵੈਲਿਡਿਟੀ ਦੀ ਤੁਹਾਨੂੰ ਲੋੜ ਹੀ ਨਹੀਂ ਆ, ਕਿਉਂਕਿ ਇਹ ਜਿਹੜੇ ਦੋਨੋਂ ਹੀ ਪੇਪਰ ਨੇ ਉਹ 3 ਤੋਂ 4 ਮਹੀਨਿਆਂ ਦੇ ਵਿੱਚ ਹੋ ਜਾਣੇ ਨੇ। ਤਾਂ ਤੁਸੀਂ ਐਕਸਟਰਾ ਫੀਸ ਦੇ ਕੇ ਕੁਝ ਨਹੀਂ ਕਰਨਾ, ਜਸਟ ਇਹ 6 ਮਹੀਨੇ ਤੁਸੀਂ ਨੇ ਜੇ ਪ੍ਰੋਪਰ ਤਰੀਕੇ ਨਾਲ ਤਿਆਰੀ ਕਰ ਲਈ, ਜਿਹੜਾ ਅਸੀਂ ਤੁਹਾਨੂੰ ਦੱਸਾਂਗੇ, ਜੇ ਉਹ ਤੁਸੀਂ ਪ੍ਰੋਪਰ ਤਰੀਕੇ ਨਾਲ ਕਰਦੇ ਹੋ, ਮੈਂ ਤੁਹਾਨੂੰ ਗਾਰੰਟਿਡ ਸਿਲੈਕਸ਼ਨ ਦੇ ਸਕਦੀ ਹਾਂ, ਜੇ ਤੁਸੀਂ ਆਪਣੀ ਕਹੀ ਰਾਹ ਤੇ ਚੱਲਦੇ ਹੋ। ਤੇ ਬਈ ANM candidates ਲਈ ਬਹੁਤ ਵੱਡੀ ਖੁਸ਼ਖਬਰੀ ਆ ਇਹ, ਤੁਸੀਂ NHM ਦੇ ਵਿੱਚ ਵੀ ਅਪਲਾਈ ਕਰ ਸਕਦੇ ਹੋ ਤੇ ਤੁਸੀਂ DHS ਦੀ ਪਰਮਾਨੈਂਟ ਵੈਕੈਂਸੀਜ਼ ਦੇ ਵਿੱਚ, ਤੇ ਦੋਨੋਂ ਵੈਕੈਂਸੀਜ਼ ਦੀ ਤਿਆਰੀ ਹੀ ਤੁਹਾਨੂੰ ਸਿਰਫ ਇੱਕ ਹੀ ਬੈਚ ਦੇ ਵਿੱਚ ਮਿਲ ਜੂਗੀ। ਤੇ ਫਟਾਫਟ ਤੋਂ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਕਾਲ ਜਾਂ ਮੈਸੇਜ ਕਰਕੇ ਤੁਸੀਂ ਜੁਆਇਨ ਕਰ ਸਕਦੇ ਹੋ ਅੱਜ ਹੀ, ਕਿਉਂਕਿ ਜਿੰਨਾ ਲੇਟ ਤੁਸੀਂ ਕਰੋਗੇ, ਉਨਾ ਹੀ ਸਿਲੇਬਸ ਤੁਹਾਡਾ ਇਕੱਠਾ ਹੋ ਰਿਹਾ ਹੈ, ਉਨੇ ਹੀ ਬੱਚੇ ਤੁਹਾਡੇ ਤੋਂ ਅੱਗੇ ਜਾ ਰਹੇ ਨੇ। ਤੇ ਤੁਸੀਂ ਵੀ ਬੈਸਟ ਮੌਕਾ ਆ ਬਈ, ਜੇ ਤੁਸੀਂ ਲਾਸਟ ਮੌਕੇ ਦੇ ਵਿੱਚ ਰਹਿ ਗਏ ਸੀਗੇ ਜਾਂ ਤੁਹਾਨੂੰ ਪਤਾ ਨਹੀਂ ਚੱਲਿਆ ਸੀਗਾ ਕਿ ਮੈਮ ਆਪਾਂ ਵਧੀਆ ਤੋਂ ਵਧੀਆ ਤਿਆਰੀ ਕਿੱਥੋਂ ਕਰ ਸਕਦੇ ਹਾਂ, ਤੇ ਇੱਕ ਵਾਰ Regnaar Nursing academy ਦੇ ਸਿਲੈਕਸ਼ਨ ਦੇਖ ਕੇ ਜ਼ਰੂਰ ਜੁਆਇਨ ਕਰਿਓ, ਤਾਂ ਕਿ ਤੁਸੀਂ ਵੀ ਆਪਣੇ ਆਪ ਨੂੰ ਸਿਲੈਕਸ਼ਨ ਦੇ ਹੱਕਦਾਰ ਬਣਾ ਪਾਓ। Thank you so much.